ਉਹ ਕਿਹੜੇ ਆ ਉਹ ਜਿਹੜੇ ਅੱਡ ਹੋਏ ਇਹਨਾਂ ਤੋਂ, ਉਹਨਾਂ ਦਾ ਨਾਂ ਨਹੀਂ ਰੱਖਿਆ ਉਹਨਾਂ ਨੇ ਹਜੇ ਨਾ, ਜਿਹੜੇ ਅੱਡ ਹੋਏ ਇਹਨਾਂ ਤੋਂ ਅਕਾਲੀ ਦਲ ਤੋਂ, ਅਯਾਲੀ ਹੋਰੀ, ਉਹਦਾ ਨਾਂ ਨਹੀਂ ਹਜੇ ਰੱਖਿਆ ਇਹਨਾਂ ਨੇ, ਪਤਾ ਨਹੀਂ ਪੰਜ ਮੈਂਬਰੀ, ਪਤਾ ਨਹੀਂ ਕੀ ਕਹਿੰਦੇ ਨੇ, ਪਤਾ ਨਹੀਂ ਮੁੜ ਸੁਰਜੀਤ, ਪਤਾ ਨਹੀਂ ਕਿਹੜਾ, ਹਨਾ। ਦੱਸੋ ਜੋ ਜਿਹੜੇ ਜਿਹੜਾ ਸੁੱਕੇ ਹੋਏ ਦਰਖਤ ਤੋਂ ਟਾਹਣੀ ਲੈ ਕੇ ਤੁਸੀਂ ਕਿੱਥੋਂ ਸੁਰਜੀਤ ਕਰ ਲਓਗੇ? ਅਕਾਲੀ ਦਲ ਨੂੰ ਟਾਹਣੀ ਲੈ ਕੇ ਕਹਿੰਦੇ ਇੱਥੇ ਇੱਥੇ ਨਾ ਇੱਥੇ ਹਰੇ ਪੱਤੇ ਆਉਣਗੇ, ਲੈ ਦੱਸ, ਕਿੱਕਰਾਂ ਬੀਜ ਕੇ ਦਾਖਾਂ ਦੀ ਉਮੀਦ ਕਰਦੇ ਆ। ਉਹਨਾਂ ਦੇ ਪ੍ਰਧਾਨ ਜੀ ਬੋਲੀ ਜਾਂਦੇ, ਜਥੇਦਾਰ ਸਾਹਿਬ ਰਹੇ ਆ ਸਾਡੇ ਉਹ, ਹੁਣ ਉਹ ਰਾਜਨੀਤੀ ਚ ਆ ਗਏ। ਉਹ ਬੋਲੀ ਜਾਂਦੇ ਸੀ ਪਰਸੋਂ ਚੌਥੇ, ਕਹਿੰਦੇ ਕੋਈ ਕੰਮ ਨਹੀਂ ਕੀਤਾ। ਜਥੇਦਾਰ ਸਾਹਿਬ ਨੂੰ ਮੈਂ ਯਾਦ ਕਰਾਉਣਾ ਚਾਹੁੰਦਾ, ਜਦੋਂ ਤਲਵੰਡੀ ਸਾਬੋ ਸੀਗੇ ਤੁਸੀਂ ਜਥੇਦਾਰ, ਤਾਂ ਇਹਨਾਂ ਨੇ ਮੈਨੂੰ ਕਿਹਾ, ਮੈਂ ਉਦੋਂ ਮੱਥਾ ਟੇਕਣ ਗਿਆ, ਕਹਿੰਦੇ ਜੀ ਮਾਨ ਸਾਹਿਬ ਇੱਕ ਕੰਮ ਕਰ ਦਿਓ, ਜਿਹੜੀਆਂ ਪਾਲਕੀ ਸਾਹਿਬ ਵਾਲੀਆਂ ਬੱਸਾਂ ਨੇ, ਜਿਹ 'ਚ ਗੁਰੂ ਸਾਹਿਬ ਦੀ ਆਪਾਂ ਸਵਾਰੀ ਲੈ ਕੇ ਜਾਂਦੇ ਹਾਂ, ਘਰੇ ਲੈ ਕੇ ਜਾਂਦੇ ਹਾਂ, ਅਖੰਡ ਪਾਠ ਸਾਹਿਬ ਕਰਾਉਣਾ ਹੋਵੇ ਜਾਂ ਕਿਤੇ ਲੈ ਕੇ ਜਾਂਦੇ ਹਾਂ, ਕਹਿੰਦੇ ਜੀ ਇਹਨਾਂ ਦਾ ਟੈਕਸ ਮਾਫ ਕਰ ਦਿਓ, ਇਹਨਾਂ ਤੇ ਟੈਕਸ ਲੱਗਦਾ ਹੈ। ਮੈਂ ਕਿਹਾ ਜੀ ਇਹ ਤੋਂ ਪਹਿਲਾਂ ਕੀਤਾ ਨਹੀਂ ਇਹਨਾਂ ਨੇ? ਕਹਿੰਦੇ ਨਾ ਜੀ। ਮੈਂ ਕਿਹਾ ਜੀ ਮੈਂ ਮੈਂ ਅਫਸਰ ਬੁਲਾਏ, ਮੈਂ ਕਿਹਾ ਵੀ ਇਹ ਟੈਕਸ ਕਿਉਂ ਲਾਉਂਦੇ ਹੋ ਤੁਸੀਂ, ਗੁਰੂ ਸਾਹਿਬ ਦੀ ਸਵਾਰੀ ਜਿਹੜੀ ਬੱਸ ਜਾਂਦੀ ਹੈ? ਕਹਿੰਦੇ ਤਾਂ ਕਿ ਜੀ ਉਹਨੂੰ ਕਮਰਸ਼ੀਅਲ ਨਾ ਵਰਤ ਲੈਣ ਬਾਅਦ ਚ। ਉਹ ਮੈਂ ਕਿਹਾ ਗੱਲ ਸੁਣੋ, ਜਿੱਥੋਂ ਦੀ ਗੁਰੂ ਲੰਘ ਜਾਂਦੇ ਸਾਡੇ, ਅਸੀਂ ਤਾਂ ਉੱਥੇ ਜਲ ਛਿੜਕਦੇ ਹਾਂ। ਅਸੀਂ ਤਾਂ ਜਿਹੜੇ ਕਮਰੇ 'ਚ ਗੁਰੂ ਸਾਹਿਬ ਦਾ ਪ੍ਰਕਾਸ਼ ਹੋਵੇ, ਭਾਵੇਂ ਗੁਰੂ ਸਾਹਿਬ ਨੂੰ ਅਸੀਂ ਸੁੱਖ ਆਸਣ 'ਚ ਲੈ ਜਾਂਦੇ ਹਾਂ ਜਾਂ ਗੁਰਦੁਆਰਾ ਸਾਹਿਬ ਚਲੇ ਜਾਂਦੇ, ਪਰ ਅਸੀਂ ਤਾਂ ਉਸ ਕਮਰੇ ਨੂੰ ਕਈ ਮਹੀਨਿਆਂ ਤੱਕ ਧੂਫ ਦਿੰਦੇ ਰਹਿੰਦੇ ਹਾਂ, ਨਿਰਮਲ ਕਰਦੇ ਰਹਿੰਦੇ ਹਾਂ। ਕੋਈ ਉਹ ਬੱਸ 'ਚ ਕੌਣ ਬੈਠੂ? ਤੁਹਾਨੂੰ ਲੱਗਦਾ ਦੁਬਾਰੇ ਸੀਟਾਂ ਲਵਾ ਲੈਣਗੇ ਉਹ, ਤੇ ਉਹ ਬੱਸ ਦੇ ਵਿੱਚ ਬਹਿ ਕੇ ਉਹ ਬੱਸ ਨੂੰ ਵਰਤਣ ਲੱਗ ਜਾਣਗੇ? ਮੈਂ ਕਿਹਾ ਨਾ, ਹੋ ਹੀ ਨਹੀਂ ਸਕਦਾ, ਮਾਫ ਕਰ ਦਿਓ ਸਾਰੇ। ਕਿੰਨੇ ਪੈਸੇ ਬਣੇ? ਸਾਰੇ ਧਰਮਾਂ ਦੇ ਮਾਫ ਕਰਤੇ ਜੀ। ਜੇ ਭਗਵਤ ਗੀਤਾ ਲੈ ਕੇ ਜਾਣੀ ਹੈ, ਕੁਰਾਨ ਸ਼ਰੀਫ ਲੈ ਕੇ ਜਾਣਾ, ਗੁਰੂ ਗ੍ਰੰਥ ਸਾਹਿਬ ਦੀ ਬੀੜ ਲੈ ਕੇ ਜਾਣੀ ਹੈ, ਸਾਰੀਆਂ ਜਿਹੜੀਆਂ ਪਾਲਕੀ ਵਾਲੀਆਂ ਪਵਿੱਤਰ ਗੱਡੀਆਂ, ਉਹਨਾਂ ਦੇ ਸਾਰੇ ਟੈਕਸ ਮਾਫ ਕੀਤੇ, ਪੰਦਰਾਂ ਲੱਖ ਰੁਪਏ ਸਾਲ ਦਾ। ਕਿਹੜੀ ਗੱਲ ਹੈ ਜੀ? ਇਹ ਪੰਥ ਵਾਲਿਆਂ ਤੋਂ ਆ ਜਿਹੜੇ ਫਿਰਦੇ ਨੇ, ਇਹਨਾਂ ਨੂੰ ਪੁੱਛ ਲਿਓ ਕਿ ਤੁਸੀਂ ਮਾਫ ਕੀਤਾ ਸੀ? ਕਿੰਨੀ ਵਾਰੀ ਸਰਕਾਰ ਆਈ ਹੈ ਤੁਹਾਡੀ? ਮੈਂ ਇਹੋ ਜਿਹੀਆਂ ਗੱਲਾਂ ਦੱਸਦਾ ਨਹੀਂ ਵੀ ਚਲੋ ਯਾਰ ਪੁੰਨ ਦਾ ਕੰਮ ਹੈ, ਇਹਦਾ ਰੌਲਾ ਕਾਹਨੂੰ ਪਾਉਣਾ। ਪਰ ਹੁਣ ਜਦੋਂ ਐਂ ਬੋਲਣਗੇ ਫਿਰ ਮੈਂ ਦੱਸੂਗਾ। ਤਾਂ ਗਿਆਨੀ ਜੀ ਜਵਾਬ ਦੇ ਦੇਣ ਕੱਲ ਨੂੰ ਫਿਰ ਵੀ ਤੁਸੀਂ ਕਿਹਾ ਨਹੀਂ ਸੀ ਮੈਨੂੰ ਤਲਵੰਡੀ ਸਾਬੋ ਵੀ ਆਹ ਕਰ ਦਿਓ ਜੀ, ਇਹਨਾਂ ਨੇ ਤਾਂ ਕੀਤਾ ਨਹੀਂ, ਤੇ ਮੈਂ ਕਰਤਾ, ਤੇ ਹੁਣ ਤੁਸੀਂ ਕਹਿੰਦੇ ਕੰਮ ਨਹੀਂ ਕੀਤਾ ਕੋਈ। ਪਹਿਲੀ ਵਾਰ ਹੋ ਰਿਹਾ ਕਿ ਵਿਧਾਨ ਸਭਾ ਚੰਡੀਗੜ੍ਹ ਚੋਂ ਨਿਕਲ ਕੇ ਚੌਵੀ ਨਵੰਬਰ ਨੂੰ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਮਨਾ ਰਿਹਾ, ਚੌਵੀ ਨਵੰਬਰ ਨੂੰ ਵਿਧਾਨ ਸਭਾ ਆਨੰਦਪੁਰ ਸਾਹਿਬ ਚ ਲੱਗੂਗੀ।
ਗੁਰੂ ਕੀ ਵਸਾਈ ਹੋਈ ਨਗਰੀ ਦੇ ਵਿੱਚ ਵਿਧਾਨ ਸਭਾ ਲੱਗੂਗੀ, ਉੱਥੇ ਫੈਸਲੇ ਲਵਾਂਗੇ ਵੱਡੇ। ਪਹਿਲੀ ਵਾਰ ਹੋਇਆ ਹਿਸਟਰੀ 'ਚ ਕਿ ਚੰਡੀਗੜ੍ਹੋਂ ਵਿਧਾਨ ਸਭਾ ਚੱਲ ਕੇ ਗੁਰੂ ਦੇ ਚਰਨਾਂ 'ਚ ਜਾ ਰਹੀ ਹੈ। ਕਹਿੰਦੇ ਇਹ ਵੀ ਡਰਾਮਾ ਹੈ। ਲੈ ਦੱਸੋ ਕੀ ਕਰੋਗੇ ਯਾਰ ਇਹਨਾਂ ਦਾ ਤੁਸੀਂ? ਕਿਸੇ ਗੱਲ ਤੇ ਤਾਂ ਖੜ ਜਾਓ ਨਾ। ਇਹ ਤਾਂ ਤੁਸੀਂ ਖੜਾਓਗੇ ਗਿਆਰਾਂ ਤਰੀਕ ਨੂੰ, ਹੁਣ ਫੇਰ ਖੜ ਜਾਣਗੇ, ਫੇਰ ਖੜ ਜਾਣਗੇ, ਇਹਨਾਂ ਮੈਨੂੰ ਪਤਾ ਹੈ। ਫਿਰ ਚੁੱਪ ਹੋ ਜਾਣਗੇ, ਫਿਰ ਇਹਨਾਂ ਦਾ ਫੈਸਲਾ ਕਰ ਲੈਣਗੇ, ਛੱਡੋ ਪਰੇ ਯਾਰ, ਨਾ ਬਥੇਰਾ ਝੂਠ ਕਪਾਟ ਬੋਲਿਆ, ਬਥੇਰਾ ਕੂੜ ਕੁਫਰ ਤੋਲਿਆ, ਪਰ ਗੱਲ ਬਣਦੀ ਨਹੀਂ ਯਾਰ। ਲੋਕਾਂ ਨੂੰ ਸਮਝ ਆ ਗਈ, ਇਹਦਾ ਮਤਲਬ ਲੋਕਾਂ ਨੂੰ ਸਮਝ ਆ ਗਈ। ਤੁਸੀਂ ਸਮਝਦਾਰ ਲੋਕ ਹੋ ਜਿਹੜੇ ਇੱਥੇ ਆਏ ਹੋ। ਤੁਹਾਡਾ ਜਦੋਂ ਘਰੋਂ ਚੱਲੇ ਸੀ ਨਾ, ਪਹਿਲਾ ਕਦਮ ਪੱਟ ਲਿਆ ਸੀ, ਸਮਝ ਲਓ ਤੁਸੀਂ ਉਸੇ ਵੇਲੇ ਹੀ ਉਸੇ ਵੇਲੇ ਹੀ ਸਾਡਾ ਦਿਲ ਜਿੱਤ ਲਿਆ। ਤੁਹਾਡਾ ਚੱਲਿਆ ਹੋਇਆ ਇੱਕ ਕਦਮ ਸਾਡੇ ਸਿਰ ਮੱਥੇ। ਤੁਸੀਂ ਆਏ, ਅਸੀਂ ਫੁੱਲੇ ਨਾ ਸਮਾਏ। ਤੁਹਾਡਾ ਇੱਥੇ ਤਸ਼ਰੀਫ ਲਿਆਇਆਂ ਨੂੰ ਸਾਰਿਆਂ ਵੱਲੋਂ ਜੀ ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ। ਸੋ ਇਹਨਾਂ ਦਾ ਜਿਹੜਾ ਇਹ ਹੱਥ ਚੱਕੀ ਹੋਈ ਹੈ, ਇਹ ਦਿੱਲੀ ਦੁੱਲੀ ਕਹੀਂ ਬੈਠੇ ਨੇ, ਗੱਪ ਮਾਰੀ ਬੈਠੇ ਉੱਥੇ ਕਿ ਬਸ ਜੀ ਆ ਰਹੇ ਹਾਂ ਆਪਾਂ ਬਸ। ਉਹ ਦਿੱਲੀ ਵਿਚਾਰਾ ਉਹ ਰਾਹੁਲ ਗਾਂਧੀ ਹੈਗਾ, ਉਹਨੂੰ ਵਿਚਾਰੇ ਨੂੰ ਕਿਤੇ ਵੀ ਲਈ ਫਿਰਦੇ ਰਹਿੰਦੇ ਨੇ। ਉਹ ਚਲੋ ਠੀਕ ਹੈ ਬੰਦਾ ਤਾਂ ਉਹ ਮੈਨੂੰ ਠੀਕ ਲੱਗਦਾ ਉਹ, ਪਰ ਉਹ ਮਤਲਬ ਪਾ ਕੇ ਦੋਨੇ ਜੇਬਾਂ 'ਚ ਹੱਥ ਐਂ ਜੇ ਤੁਰਿਆ ਫਿਰਦਾ ਰਹਿੰਦਾ, ਉਹ ਇੱਧਰ ਉੱਧਰ ਦੇਖਦਾ ਘੱਟ ਹੀ ਹੈ। ਤੇ ਉਹਨੂੰ ਇਹ ਛਾਤਰ ਨੇ ਉਹਨੂੰ ਬਰਗਲਾ ਲੈਂਦੇ ਨੇ, ਆ ਦੇਖਿਓ ਸਹੀ ਜੀ ਹੁਣ ਕੀ ਹੁੰਦਾ, ਮੈਂ ਚੱਕ ਦਿਆਂਗੇ ਫੱਟੇ। ਉਹਨੂੰ ਤਾਂ ਉਦੋਂ ਪਤਾ ਲੱਗਦਾ ਜਦੋਂ ਰਿਜ਼ਲਟ ਆਉਂਦਾ, ਕਹਿੰਦਾ ਕਿੰਨਵੇਂ ਨੰਬਰ ਤੇ ਆਇਆ? ਕਹਿੰਦਾ ਚੌਥੇ ਨੰਬਰ ਤੇ ਆਇਆ ਜੀ, ਪਿਛਲੀ ਵਾਰ ਪੰਜਵੇਂ ਤੇ ਸੀ, ਆਪਾਂ ਉੱਪਰ ਨੂੰ ਚੱਲੇ ਹੋਏ ਹਾਂ, ਐਂ ਕਹਿੰਦੇ ਨੇ ਉਹਨੂੰ। ਉਹ ਕਹਿੰਦਾ ਅੱਛਾ ਤੋ ਆਗੇ ਸੇ ਸੁਧਾਰ ਹੋ ਰਿਹਾ ਹੈ? ਕਹਿੰਦਾ ਸੁਧਾਰ ਹੋ ਰਿਹਾ।